ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਵਲੌਗ ਦੇ ਵਿੱਚ, ਤੇ ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਅੱਜ ਹੈਗਾ ਆ ਮਨੀ ਦਾ ਬਰਥਡੇ, ਸੋ ਮੈਂ ਤੇ ਮੰਮਾ ਲੱਗੇ ਆ ਡੈਕੋਰੇਸ਼ਨ ਕਰਨ। ਇਹੀ ਨਹੀਂ ਲੋਟ ਹੁੰਦੇ ਪਏ। ਤੇ ਮੈਂ ਗਈ ਸੀਗੀ ਆਫਿਸ, ਤੇ ਆਉਂਦੇ ਆਉਂਦੇ ਫਿਰ ਮੈਂ ਕੇਕ ਤੇ ਆ ਬੈਲੂਨ ਵਗੈਰਾ ਜੋ ਵੀ ਡੈਕੋਰੇਸ਼ਨ ਦਾ ਸਮਾਨ ਆ, ਫਿਰ ਉਹ ਮੈਂ ਲੈ ਆਈ ਸੀਗੀ। ਤੇ ਆਪਾਂ ਸੋਚਿਆ ਅੱਜ ਮਨੀ ਨੂੰ ਸਰਪ੍ਰਾਈਜ਼ ਦਿੰਨੇ ਆ ਬਰਥਡੇ ਤੇ। ਤੇ ਮਨੀ ਅੱਜ ਗਏ ਹੈਗੇ ਆ, ਭਾਜੀ ਆਇਆ ਸੀ, ਭਾਜੀ ਨੂੰ ਮੈਂ ਕਿਹਾ ਤੇ ਉਹ ਫਿਰ ਲੈ ਗਿਆ ਮਨੀ ਨੂੰ ਦਸੂਏ। ਸੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੁਝ ਡਨ ਕਰਨਾ ਆ। ਇਹ ਸਾਰੀ ਡੈਕੋਰੇਸ਼ਨ ਵਗੈਰਾ ਕਰਕੇ ਤੇ ਫਿਰ ਉਹਨਾਂ ਨੂੰ ਸਰਪ੍ਰਾਈਜ਼ ਦਿੰਨੇ ਆ ਤੇ ਉਹਨਾਂ ਦੇ ਰਿਐਕਸ਼ਨ ਚੈੱਕ ਕਰਦੇ ਆ। ਤੇ ਹੁਣ ਆਪਾਂ ਫਿਰ ਕਰ ਲਈਏ ਡੈਕੋਰੇਸ਼ਨ, ਹਨਾ? ਓ ਮਾਈ ਗੋਡ, ਹੁਣ ਆਪਾਂ ਕਰ ਲਈਏ ਹੁਣ ਆਪਾਂ ਕਰ ਲਈਏ ਡੈਕੋਰੇਸ਼ਨ ਤੇ ਫਿਰ ਮਿਲਦੇ ਆ ਤੁਹਾਨੂੰ ਤੇ ਤੁਹਾਨੂੰ ਵੀ ਦਿਖਾਉਂਦੇ ਆ ਕਿੱਦਾਂ ਦੀ ਹੋਈ। ਸੈੱਟ ਹੀ ਨਹੀਂ ਹੁੰਦੇ ਮੇਰੇ ਕੋਲੋਂ। ਮੈਂ ਨਾ ਬੜੀਆਂ ਵੀਡੀਓਜ਼ ਦੇਖੀਆਂ YouTube ਤੇ ਵੀ ਕਿੱਦਾਂ ਹਨਾ ਡੈਕੋਰੇਸ਼ਨ ਕਰੀਏ। ਜੇ ਕਦੀ ਕਲਿੱਪ ਕੋਈ ਹੋਊਗੀ ਨਾ ਮੈਂ ਪਿਛਲੇ ਸਾਲ ਦੀ, ਉਹ ਵੀ ਨਾਲ ਅਟੈਚ ਕਰ ਦੂੰਗੀ। ਤੇ ਉਦੋਂ ਬੜੀ ਸੋਹਣੀ ਹੋਈ ਸੀਗੀ, ਬੜਾ ਵਧੀਆ ਲੱਗਦਾ ਸੀ। ਹੁਣ ਮੇਰੇ ਕੋਲੋਂ ਸੈੱਟ ਹੀ ਨਹੀਂ ਹੁੰਦੇ ਪਏ। ਮੈਨੂੰ ਗਰਮੀ ਲੱਗੀ ਜਾਂਦੀ ਆ, ਇੱਕ ਵੇ ਤਾਂ ਥੱਕ ਵੀ ਹੋਇਆ ਤੇ ਸੈੱਟ ਹੀ ਨਹੀਂ ਹੁੰਦੇ, ਫਟੀ ਜਾਂਦੇ ਪਏ ਆ। ਪਤਾ ਨਹੀਂ ਹੁਣ ਦੇਖਦੇ ਆ ਮੈਂ ਕਿੱਦਾਂ ਦੀ ਹੁੰਦੀ ਫਿਰ ਕਿੱਦਾਂ ਦੀ ਨਹੀਂ, ਫਿਰ ਤੁਹਾਨੂੰ ਵੀ ਦਿਖਾਉਂਦੇ ਆ।
ਹਾਂਜੀ, ਤੇ ਆ ਮੈਂ ਏਦਾਂ ਕਰ ਲਿਆ, ਫਟੀ ਜਾਂਦੇ ਪਏ ਅੱਧੇ ਦੇ ਵਿੱਚੋਂ। ਫਿਰ ਇਹਨਾਂ ਨੂੰ ਹੁਣ ਟੰਗਦੇ ਆ ਤੇ ਫਿਰ ਟੰਗ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਚਲੋ, ਮੰਮਾ ਚਲ ਗਏ ਹੁਣ ਆਪਣਾ ਕੰਮ ਕਰਨ ਤੇ ਫੋਨ ਮੈਂ ਫੜਾਤਾ ਪਾਪਾ ਨੂੰ।
ਚਲੋ ਜੀ, ਆਹ ਦੇਖੋ ਜੀ ਫਾਈਨਲ ਲੁੱਕ।
ਹਾਂਜੀ, ਸਾਰੀ ਕਰ ਲਈ ਆ ਡੈਕੋਰੇਸ਼ਨ ਜਿੰਨੀ ਕੁ ਮੇਰੇ ਕੋਲ ਹੋ ਸਕਦੀ ਸੀ। ਮੈਂ ਤੇ ਮੰਮਾ ਨੇ ਮਿਲ ਕੇ ਕੀਤੀ ਆ। ਤੇ ਬਸ
ਆਹ ਦੇਖੋ ਜੀ, ਜੇ ਕਿਸੇ ਨੇ ਡੈਕੋਰੇਸ਼ਨ ਕਰਵਾਉਣੀ ਹੋਊਗੀ ਤੇ ਤੁਸੀਂ ਜ਼ਰੂਰ ਕੰਟੈਕਟ ਕਰਿਓ ਸਾਡੇ ਨਾਲ।
ਮਨੀ ਵੀ ਆਉਣ ਵਾਲੇ ਹੋਣੇ ਆ ਹੁਣ।
ਆਹ ਕੁੜੀ ਨੂੰ ਸੱਦ ਲਿਓ ਆਪਣੀ ਜਨਮ ਦਿਨ ਦੀ ਬਰਥਡੇ ਪਾਰਟੀ ਦੀ।
ਆਹੋ, ਨਹੀਂ ਓਦਾਂ ਵਧੀਆ ਹੋਈ ਆ
ਇਹ ਤਾਂ ਹੁਣ ਬਾਕੀ ਦੱਸੂਗੇ ਸਾਡੇ ਜਿਹੜੇ ਆ ਦੇਖਣ ਵਾਲੇ ਕਿ ਵਧੀਆ ਹੋਈ ਆ।
ਮੈਨੂੰ, ਪਰ ਗਰਮੀ ਬਹੁਤ ਜ਼ਿਆਦਾ ਲੱਗੀ ਸੀ, ਗਰਮੀ ਬਹੁਤ ਜ਼ਿਆਦਾ ਲੱਗੀ ਆ ਮੈਨੂੰ।
ਨੰਬਰ ਦੇਖੋ ਕਿੰਨੇ ਮਿਲਦੇ ਤੈਨੂੰ।
ਹੋ ਗਈ ਬਸ ਆਲਮੋਸਟ, ਆ ਇੱਕ ਰਹਿ ਗਿਆ ਤੇ ਬਸ ਮਨੀ ਵੀ ਆਉਣ ਵਾਲੇ ਹੋਣੇ ਆ। ਮੈਂ ਜਲਦੀ ਜਲਦੀ ਖਲਾਰਾ ਚੱਕ ਲਾਂ ਤੇ ਫਿਰ ਦੇਖਦੇ ਆ ਕੀ ਬਣਦਾ। ਉੱਪਰ ਜਿਹੜਾ ਨਾ ਕੰਮ ਔਖਾ ਜਿਹਾ।
ਮਿਹਨਤ ਬਹੁਤ ਲੱਗਦੀ ਆ।
ਹਾਂ, ਗਰਮੀ ਵੀ ਬਹੁਤ ਜ਼ਿਆਦਾ ਲੱਗਣ ਦੀ ਮੈਨੂੰ।
ਪੱਖਾ ਚਲਾ ਨਹੀਂ ਸਕਦੇ, ਨਹੀਂ ਤਾਂ ਸਾਰਾ ਕੁਝ ਉੜ ਉੜ ਜਾਣਾ ਆ।
ਯੈਸ, ਚਲੋ।
ਚਾਹ ਕੇ ਵੀ ਨਹੀਂ ਅਸੀਂ ਪੱਖਾ ਚਲਾ ਸਕਦੇ।
ਹਾਂਜੀ, ਹੁਣ ਆ ਗਈ ਖਲਾਰਾ ਚੱਕਣ ਦੀ ਵਾਰੀ।
ਲੱਗੀ ਹੈਗੀ।
ਇੰਨਾ ਖਲਾਰਾ ਪੈ ਗਿਆ, ਵੇਖ ਲਓ। ਤੇ ਮੇਰੀ ਆਵਾਜ਼ ਨੂੰ ਥੋੜ੍ਹਾ ਜਿਹਾ ਇਗਨੋਰ ਹੀ ਕਰਿਓ, ਹਲੇ ਵੀ ਮੇਰਾ ਗਲਾ ਖਰਾਬ ਆ।
ਆਹ ਦੇਖੋ ਜੀ ਮੇਰੀ ਮਨੀ ਪਲਾਂਟ ਇੱਦਾਂ ਲਾਈ ਹੋਈ ਹੈ ਇੱਥੇ।
ਤੇ ਮੰਮਾ ਨੇ ਬਹੁਤ ਜ਼ਿਆਦਾ ਬੂਟੇ ਲਾਏ ਆ।
ਮੈਂ ਬਾਹਰ ਵੀ ਤੁਹਾਨੂੰ ਦਿਖਾਉਂਗੀ। ਮੈਂ ਗਮਲੇ ਵੀ ਆਪਣੇ ਆਪ ਤਿਆਰ ਕੀਤੇ, ਆਪੇ ਹੀ ਬਣਾਏ ਆ। ਮੈਨੂੰ ਬੜਾ ਸ਼ੌਂਕ ਆ।
ਹਾਂਜੀ।
ਚਲੋ।
ਮੈਂ ਚੱਕ ਲਾਂ ਖਲਾਰਾ ਜਲਦੀ ਜਲਦੀ।
ਤੇ ਮੈਂ ਕਰ ਲਾਂ ਹੁਣ ਆਪਣਾ ਕੰਮ।
ਮਿਲਦੀ ਹਾਂ। ਹਾਂਜੀ ਹਾਂਜੀ ਤੇ ਇਹ ਹੈਗੀ ਆ ਸਾਡੀ ਫਾਈਨਲ ਡੈਕੋਰੇਸ਼ਨ, ਜਿੰਨਾ ਕੁ ਮੇਰੇ ਕੋਲੋਂ ਹੋ ਸਕਿਆ ਮੈਂ ਕੀਤਾ। ਤੇ ਇੱਥੇ ਮੈਂ ਦੋ ਕੁ ਫੁੱਲ ਸੀਗੇ, ਉਹ ਵੀ ਸਜਾਤੇ। ਤੇ ਚੈੱਕ ਕਰੋ ਕਿੱਦਾਂ ਦਾ ਲੱਗਦਾ ਪਿਆ। ਹਮ ਮੇਰੇ ਕੋਲੋਂ ਇੰਨੀ ਕੀ ਹੋ ਪਾਈ ਆ। ਦੇਖੋ, ਇਹ ਹੈਗੀ ਆ ਫਾਈਨਲ ਲੁੱਕ। ਤੇ ਇਹ ਹੈਗਾ ਕੇਕ, ਉੱਪਰ ਲਿਖਿਆ ਸਰਦਾਰ ਜੀ। ਸ਼ੀ। ਤੇ ਮਣੀ ਆ ਗਏ ਆ ਤੇ ਮੈਂ ਆਵਾਜ਼ ਮਾਰਦੀ ਆ। ਮਣੀ,
ਹਾਂਜੀ।
ਆ ਜਾਓ ਹੁਣ।
Happy birthday Mani, happy birthday.
Happy birthday to you, happy birthday to you,
ਓਏ thank you. ਬੜੀ ਤਿਆਰੀ ਕੀਤੀ। ਇਸੇ ਕਰਕੇ ਮੈਨੂੰ ਭੇਜਿਆ ਸੀ ਭਾਜੀ ਨੇ।
happy birthday dear hubby,
Thank you, thank you,
happy birthday to you.
thank you ਜੀ, ਸਤਿ ਸ੍ਰੀ ਅਕਾਲ। ਆਜੋ ਫਿਰ ਕੱਟੀਏ।
ਬੈਠੋ।
ਜਲਦੀ ਜਲਦੀ ਆਜੋ।
ਲਿਆ ਮੈਂ
ਚੱਲਿਆ ਮੈਂ ਬਣਾਉਣਾ।
ਜੀ।
ਲਿਆ ਮੈਂ ਬਣਾਉਂਦੀ।
Happy birthday to you, happy birthday to you,
Day to you, happy birthday to you.
Thank you,
happy birthday dear hubby, happy birthday to you.
thank you so much. ਬੜੀ ਥਾ
ਤਾੜੀਆਂ।
ਅਸੀਂ ਵਜਾ ਨਹੀਂ ਸਕਦੇ, ਮੇਰੇ ਹੱਥ 'ਚ ਫੋਨ ਆ।
ਹਾਂਜੀ, ਇਹ ਲਿਆਓ, ਮੈਂ ਇੱਧਰ ਆਦਾ।
ਤੁਸੀਂ ਵਜਾ ਦਿਓ। ਲਾਗੇ ਬੈਠ ਜਾਓ ਤੁਸੀਂ ਜਾ ਕੇ।
ਕਿੰਨੀ ਗਰਮ ਹੈ।
ਖਾ ਲਓ ਪਾਪਾ।
ਤੁਸੀਂ ਤਾਂ ਬਹਿ ਜਾਓ ਜਾ ਕੇ।
ਇੱਥੇ ਆ ਜਾਓ ਪਾਪਾ।
ਚਲੋ ਠੀਕ ਹੈ।
ਆ ਆਜੋ ਤੁਸੀਂ ਵੀ, ਤੁਸੀਂ ਵੀ ਆਜੋ
ਤੁਸੀਂ ਕੱਟੋ, ਕੱਟੋ ਤੁਸੀਂ।
ਆਹ ਦੇਖੋ ਅਨੂ ਦੇ ਚਾਚਾ ਜੀ।
ਤੁਸੀਂ।
ਇਹ ਮੇਰੇ ਪਾਪਾ ਆ। ਚਲੋ ਇੱਧਰ ਚਲੋ, ਰੁਕ ਜਾਓ, ਮੈਂ ਖਲੋਨੀ। ਇਹ ਚ ਪਾ ਲੈਣੇ ਨਾ।
ਇੱਥੇ ਬਾਹਰ।
ਚਲੋ ਚਲੋ,
ਤੁਸੀਂ ਵੀ ਖਾ ਲਓ।
ਕੋਈ ਗੱਲ ਨਹੀਂ। ਪਾਪਾ, ਤੁਸੀਂ ਖਿਲਾ ਦਿਓ।
ਮੈਨੂੰ ਖਿਲਾਉਣਾ ਪਹਿਲਾਂ।
ਚਲੋ ਤਾੜੀਆਂ।
ਚਲੋ।
ਮਤੀ ਵੀ ਆ ਜਾਓ ਫਿਰ।
ਚੱਲ ਤੇਰੇ ਪਾਪਾ ਬਣਾ ਲੈਂਦੇ ਆ।
ਮੈਲਟ ਹੀ ਹੋ ਗਿਆ।
ਆਹੋ, ਠੰਡਾ ਜ਼ਿਆਦਾ ਖਾਣੇ ਤੇ ਨਹੀਂ ਠੀਕ ਹੈ। ਅੱਖਾਂ ਰੱਖਿਆ ਜੀ।
ਮੈਨੂੰ ਵੀ ਉਹ ਤੈਨੂੰ ਨਾਲ ਦੋ ਨਾ।
ਤੁਹਾਨੂੰ ਪਿਆਰੀ ਹੈ ਨਾ, ਪਿਆਰੀ ਕੀਤੀ।
ਚਲੋ, ਰਾਜੀ ਖੁਸ਼ੀ ਰਹੋ, ਤੁਹਾਡੇ ਜਨਮ ਦਿਨ ਮਨਾਉਂਦੇ ਰਹੋ।
Thank you.
ਚੱਲ ਮੈਨੂੰ ਵੀ ਪਿਆਰ।
ਹਾਂਜੀ, ਇਕੱਠੇ ਬੋਲੇ।
ਹਾਂਜੀ, ਤੇ ਬਰਥਡੇ ਕਰ ਲਿਆ ਹੁਣ ਸੈਲੀਬ੍ਰੇਟ, ਹਨਾ?
ਹਾਂਜੀ।
ਤੇ ਬੋਸ ਕੋ ਬੋਲੀ ਜਾਂਦਾ ਬਾਹਰ। ਤੁਸੀਂ ਕੁਛ ਕਹਿਣਾ? ਕਿੱਦਾਂ ਦਾ ਲੱਗਾ ਤੁਹਾਨੂੰ ਸਰਪ੍ਰਾਈਜ਼?
ਮੈਂ ਬਹੁਤ ਵਧੀਆ ਲੱਗਾ ਮੈਨੂੰ ਮੈਨੂੰ ਉਮੀਦ ਨਹੀਂ ਸੀ ਤੇ ਉਮੀਦ ਨਹੀਂ ਸੀ।
ਕੀ? ਅੱਛਾ, ਕੇਕ ਦੀ ਤਾਂ ਸੀਗੀ ਓਦਾਂ, ਹਨਾ?
ਸੁਣਿਆ ਨੀ? ਕੇਕ ਦੀ ਸੀਗੀ, ਮੈਨੂੰ ਪਤਾ ਸੀਗਾ।
ਹਮ
ਮੈਂ ਕਿਹਾ ਗਏ ਆਫਿਸ ਤੇ ਆਉਂਦੇ ਆਉਂਦੇ ਤੁਸੀਂ ਲਿਆਉਣਾ। ਤੇ ਹਾਂ,
ਇਹਨਾਂ ਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ। ਮੈਂ ਸਮਾਂ ਤੇ ਨਾ ਅੱਜ ਥੋੜੀ ਜਿਹੀ ਪਹਿਲਾਂ ਨਿਕਲਿਆ ਹੀ ਉੱਥੋਂ, ਹਨਾ ਵੀ।
ਉਹ ਮੈਨੂੰ ਭਾਜੀ ਲੈ ਗਏ ਸੀ ਨਾ, ਤੁਸੀਂ ਸ਼ਾਇਦ ਭਾਜੀ ਨੂੰ ਕਿਹਾ ਹੋਊਗਾ ਫਿਰ ਸੋਏ ਸਮਾਨ ਜਿਹਾ ਲਿਆਉਣਾ ਇਹਨੇ ਰੀਪਰ ਦਾ।
ਹਾਂ। ਹੂੰ ਮੈਂ ਸੋਚਿਆ ਸੀ, ਮਨੀ ਮਨੀ ਨੇ ਬੜਾ ਪਹਿਲਾਂ ਮੈਨੂੰ ਕਿਹਾ ਸੀਗਾ, ਕਹਿੰਦੇ ਕੁਛ ਨਾ ਕਰਿਓ, ਕੁਛ ਨਾ ਕਰਿਓ।
ਮੈਂ ਕਹਿ ਤਾ ਸੀਗਾ ਉਹਨਾਂ ਨੂੰ।
ਹਾਂ, ਕਹਿੰਦੇ ਰਹਿਣ ਦਿੰਦੇ ਕੇਕ ਕੱਟਣਾ, ਕੇਕ ਕੱਟਣਾ ਵੀ ਕਹਿੰਦੇ ਰਹਿਣ ਦਿੰਦੇ ਆ, ਬਟ ਨਹੀਂ, ਮੈਂ ਪਿਛਲੀ ਵਾਰੀ ਵੀ ਸਰਪ੍ਰਾਈਜ਼ ਦਿੱਤਾ ਸੀ।
ਹੂੰ। ਹੂੰ। ਪਿਛਲੀ ਵਾਰੀ ਵੀ ਸਰਪ੍ਰਾਈਜ਼, ਪਿਛਲੀ ਵਾਰੀ ਤਾਂ ਮੈਂ ਕੰਮ ਤੋਂ ਹੀ ਆਇਆ ਸੀ ਨਾ।
ਯੈਸ, ਹਾਂ, ਉਦੋਂ ਤੁਸੀਂ ਕੰਮ ਤੋਂ ਆਏ ਸੀ, ਉਦੋਂ ਤੁਸੀਂ ਗਏ ਨਹੀਂ ਘਰ।
ਹੂੰ।
ਪਰ ਉਦੋਂ ਉਦੋਂ ਮੈਂ ਲੇਟ ਹੋ ਗਈ ਸੀ, ਹਨਾ, ਕਰਦੀ ਕਰਦੀ।
ਉਦੋਂ ਮੈਂ ਹੈ ਨਹੀਂ ਸੀ। ਹਾਂਜੀ, ਮੈਂ ਆ ਗਿਆ ਸੀ।
ਉਦੋਂ ਪ੍ਰੋਪਰਲੀ ਮੈਂ ਹਲੇ ਤੱਕ ਕੀਤੀ ਨਹੀਂ ਸੀ ਡੈਕੋਰੇਸ਼ਨ, ਉਧਰੋਂ ਮਨੀ ਆ ਗਏ।
ਨੱਬੇ ਕੁ ਪਰਸੈਂਟ ਹੋ ਹੀ ਗਈ ਸੀ ਵੈਸੇ।
ਹਾਂ, ਨੱਬੇ ਪਰਸੈਂਟ ਹੋ ਗਈ ਸੀ।
ਹੂੰ।
ਤੇ ਇਸ ਵਾਰੀ ਮੈਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਿਆ ਸਾਰਾ, ਪਹਿਲਾਂ ਪਹਿਲਾਂ ਮੁਕਾ ਲਿਆ।
ਹੂੰ।
ਤੇ ਡੈਕੋਰੇਸ਼ਨ ਤਾਂ ਤੁਸੀਂ ਦੇਖ ਹੀ ਲਈ ਹੋਣੀ ਆ, ਹਨਾ?
ਹਾਂਜੀ,
ਮਿਹਨਤ ਬਹੁਤ ਜ਼ਿਆਦਾ ਲੱਗੀ ਆ, ਪਰ ਉਹ ਉਨੀ ਜ਼ਿਆਦਾ ਵਧੀਆ ਨਹੀਂ ਹੋਈ, ਹਨਾ?
ਪਿਛਲੀ ਵਾਰੀ ਜ਼ਿਆਦਾ ਕੀਤੀ ਸੀ ਤੁਸੀਂ ਉੱਦਾਂ, ਹਨਾ?
ਹਾਂ, ਉਦੋਂ ਵੀ ਮੈਂ ਇਕੱਲੀ ਨੇ, ਮੈਂ ਤੇ ਮੰਮਾ ਨਹੀਂ।
ਹੂੰ।
ਤੇ ਇਸ ਵਾਰੀ ਵੀ ਤੇ ਬਸ ਹਨਾ।
ਹਾਂਜੀ।
ਬਾਕੀ ਇਹ ਵਾਲਾ ਜਿਹੜਾ ਬਰਥਡੇ ਦਾ ਤੁਹਾਨੂੰ ਵਲੋਗ ਆ, ਇਹ ਬਰਥਡੇ ਤੋਂ ਨੈਕਸਟ ਡੇ ਦੇਖਣ ਨੂੰ ਮਿਲੂਗਾ ਹਨਾ, ਆਪਾਂ ਕੱਲ ਪਾਵਾਂਗੇ।
ਹਾਂਜੀ।
ਤੇ ਅੱਜ ਹੈਗੀ ਆ ਚਾਰ ਚਾਰ ਅਪ੍ਰੈਲ, ਹਾਂਜੀ ਚਾਰ ਅਪ੍ਰੈਲ, ਤੇ ਇਹ ਤੁਹਾਨੂੰ ਪੰਜ ਨੂੰ ਮਿਲੂਗਾ ਦੇਖਣ ਨੂੰ ਵਲੋਗ ਹਨਾ।
ਚਾਰ ਅਪ੍ਰੈਲ ਨੂੰ ਮੇਰਾ ਬਰਥਡੇ ਹੁੰਦਾ ਸੀ। ਹਾਂਜੀ। ਹਮ, ਹਾਂਜੀ।
ਤੇ ਹਾਂਜੀ, ਮੈਂ ਇੱਕ ਚੀਜ਼ ਹੋਰ ਕਹਿਣੀ ਸੀਗੀ, ਵਿਆਹ ਵਾਲਾ ਵਲੋਗ ਵਿਆਹ ਵਾਲਾ ਵਲੋਗ ਜਲਦੀ ਤੁਹਾਨੂੰ ਦੇਖਣ ਨੂੰ ਮਿਲੂਗਾ।
ਹਾਂਜੀ, ਜ਼ਿਆਦਾ ਕਿ
ਆਪਾਂ ਬਹੁਤ ਜ਼ਿਆਦਾ ਵਧੀਆ ਬਣਾਇਆ ਆ, ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਆ, ਤੇ ਸਾਰਿਆਂ ਨੇ ਪਿਆਰ ਦੇਣਾ।
ਹਾਂ,
ਜਿੱਦਾਂ ਤੁਸੀਂ ਹਨਾ ਪਹਿਲੇ ਜਿਹੜੇ ਐਪੀਸੋਡਸ ਹੈਗੇ ਉਹਨਾਂ ਨੂੰ ਪਿਆਰ ਦਿੱਤਾ, ਉਸ ਤੋਂ ਵੀ ਵੱਧ ਕੇ ਪਿਆਰ ਦੇਣਾ ਉਹਨੂੰ। ਤੇ ਕਿਹਨੂੰ ਕਿੰਨੀ ਤਰੀਕ ਨੂੰ?
ਬਹੁਤ ਵਧੀਆ ਸੀਗਾ।
ਗਿਆਰਾਂ ਨੂੰ ਨਹੀਂ, ਨੌ ਨੂੰ, ਨੌ ਤਰੀਕ ਨੂੰ ਆਊਗਾ, ਨੌ ਨੂੰ ਆਊਗਾ ਵਿਆਹ ਵਾਲਾ ਐਪੀਸੋਡ, ਠੀਕ ਹੈ।
ਦਸ ਨੂੰ। ਨੌ ਨੂੰ ਨੂੰ ਪਾ ਲਓ। ਹਾਂ।
ਤੇ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਕਿੱਦਾਂ ਦਾ ਲੱਗਾ।
ਹਾਂਜੀ।
ਤੇ ਬਹੁਤ ਜ਼ਿਆਦਾ ਮਿਹਨਤ ਲੱਗੀ ਆ ਉਹਦੇ ਤੇ।
ਹਮ,
ਤੇ ਬਾਕੀ ਕੁਛ ਕੁ ਕਲੀ ਹਾਂ ਕੁਛ ਕੁ ਜਿਹੜਾ ਹੈ ਨਾ ਉਹ ਅਸੀਂ ਆਪਣੇ ਮਤਲਬ ਵਿਆਹ ਦਾ ਪਾਇਆ ਵਿੱਚ ਹਨਾ, ਅੱਧਾ ਵਲੋਗ ਜਿਹੜਾ ਉਹ ਵਾਲਾ ਆਪਣੇ ਵਿਆਹ ਦਾ ਪਾਇਆ ਆਪਾਂ ਐਪੀਸੋਡ ਜਿਹੜਾ ਆ, ਤੇ ਬਾਕੀ ਅੱਧਾ ਤੇ ਆਪਾਂ ਜੋ ਵੀ ਹੈ ਨਾ ਖੁਦ ਕੀਤਾ ਆ ਉਹ ਵਾਲਾ ਹੋਊਗਾ।
ਸਾਨੂੰ ਹਫ਼ਤਾ ਹੀ ਲੱਗ ਗਿਆ ਸੀਗਾ ਇਹ ਕੰਮ ਕਰਦੇ ਨੂੰ। ਹਾਂਜੀ। ਹਾਂਜੀ। ਹਾਂਜੀ।
ਤੇ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਕਮੈਂਟ ਬਹੁਤ ਜ਼ਿਆਦਾ ਘੱਟ ਗਏ ਆ ਹਨਾ, ਕਮੈਂਟ ਨਹੀਂ ਕਰਦੇ ਹੁਣ ਤੁਸੀਂ, ਪਲੀਜ਼ ਕਮੈਂਟ ਕਰਕੇ ਸਾਡਾ ਹੌਸਲਾ ਵਧਾਇਆ ਕਰੋ।
ਹਾਂਜੀ। ਕਮੈਂਟ ਵੀ ਕਰਿਆ ਕਰਿਓ। ਜਿੰਨੇ ਲਾਈਕ ਜਿੰਨੇ ਵਿਊਜ਼ ਤੋਂ ਵੱਧ ਤੋਂ ਵੱਧ ਹੁੰਦੇ ਉਹ ਤੇ ਹੋਰ।
ਆਹ ਦੇਖ ਲਓ, ਮੈਂ ਵਿਆਹ ਦੇ ਲਈ ਮੈਂ ਮਹਿੰਦੀ ਵੀ ਲਾਈ ਆ, ਪੈਰਾਂ ਤੇ ਵੀ ਲਾਈ ਆ ਮਹਿੰਦੀ, ਤੇ ਸਿਰਫ ਵਿਆਹ ਵਾਲਾ ਜਿਹੜਾ ਐਪੀਸੋਡ ਆ ਉਹ ਬਣਾਉਣ ਦੇ ਲਈ। ਤੇ ਪਲੀਜ਼ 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 ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚਾਹੇ ਚੰਗੇ ਕਰੋ ਚਾਹੇ ਚੰਗੇ ਕਰੋ ਚਾਹੇ ਮਾੜੇ ਹਨਾ, ਜੇ ਸਾਡੀ ਕੋਈ ਕਮੀ ਆ ਉਹ ਵੀ ਜ਼ਰੂਰ ਦੱਸੋ, ਪਰ ਕਮੈਂਟ ਕਰਕੇ ਦੱਸੋ ਤਾਂ ਸਹੀ ਕਮ ਸੇ ਕਮ ਕਿ ਤੁਹਾਨੂੰ ਵਧੀਆ ਲੱਗਦਾ ਪਿਆ ਜਾਂ ਨਹੀਂ ਲੱਗਦਾ, ਜਾਂ ਕੋਈ ਕਮੀ ਆ ਜਾਂ ਕਿੱਦਾਂ ਵੀ ਆ ਹਨਾ।
ਕਮੈਂਟ ਵੀ ਕਰਿਆ ਕਰੋ। ਹਾਂਜੀ। ਕਰੋ। ਮਾੜੇ। ਹੂੰ। ਹੂੰ, ਜੀ ਜ਼ਰਾ ਵਿਊ ਵੱਧ ਹੀ ਆ ਰਿਹਾ ਦਿਨੋਂ ਦਿਨ, ਉਸ ਤੋਂ ਵਧੀਆ ਹੀ ਹੈ।
ਹਾਂ
ਫਿਲਹਾਲ ਨੇ ਵੈਸੇ ਕਮੈਂਟ ਘੱਟ ਆ ਰਹੇ।
ਵੈਸੇ ਮਤਲਬ ਸਟਾਰਟਿੰਗ ਦੇ ਵਿੱਚ ਵਿਊ ਵੀ ਜ਼ਿਆਦਾ ਹੀ ਸੀਗੇ ਹਨਾ, ਹੁਣ ਮਤਲਬ ਦੇਖਦੇ ਜ਼ਿਆਦਾ ਜਣੇ ਦੇਖਦੇ ਹੁਣ ਵੀ ਆ, ਦੇਖਦੇ ਜ਼ਿਆਦਾ ਜਣੇ, ਪਰ ਲਾਈਕ ਘੱਟ ਜਣੇ ਕਰਦੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਸਾਰਿਆਂ ਨੇ ਨਹੀਂ ਕੀਤਾ ਹਨਾ, ਦੇਖਦੇ ਜ਼ਿਆਦਾ ਜਣੇ ਆ।
ਹਾਂਜੀ। ਹੂੰ। ਹਾਂ,
ਏਦਾਂ ਨਾ ਕਰਿਆ ਕਰੋ ਪਲੀਜ਼।
ਨੌ ਸੌ ਦੇ ਕਰੀਬ ਹੋ ਗਏ ਆ, ਹਜ਼ਾਰ ਤੋਂ ਟਪਾ ਦੋ, ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ।
ਹਾਂਜੀ, ਏਦਾਂ ਨਾ ਕਰਿਆ ਕਰੋ ਪਲੀਜ਼। ਤੇ ਜੇ ਤੁਸੀਂ ਦੇਖਦੇ ਆ ਵੀਡੀਓ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ, ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ, ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਹਨਾ।
ਹਾਂਜੀ।
ਫਿਰ ਸਾਡਾ ਹੌਸਲਾ ਵੱਧਦਾ ਆ ਵੀ ਹਾਂ ਨੈਕਸਟ ਟਾਈਮ ਆਪਾਂ ਇਹਦੇ ਤੋਂ ਵੀ ਕੁਝ ਵਧੀਆ ਲੈ ਕੇ ਆਉਣਾ ਆ। ਤੇ ਬਸ ਹਨਾ।
ਹਾਂਜੀ।
ਤੇ ਹੁਣ ਮਨੀ ਨੇ ਜਾਣਾ ਡਿਊਟੀ ਤੇ, ਬਰਥਡੇ ਵਾਲਾ ਦਿਨ ਵੀ ਡਿਊਟੀ ਤੇ ਜਾਣਾ।
ਹਾਂਜੀ, ਮੈਨੂੰ ਫਰੀ ਕਰ। ਹਾਂਜੀ।
ਤੇ ਚਲੋ ਕੋਈ ਗੱਲ ਨਹੀਂ ਹਨਾ, ਕੰਮ ਤੇ ਕਰਨੇ ਹੀ ਪੈਣੇ ਆ।
ਡਿਊਟੀ ਜ਼ਰੂਰੀ ਹੈ।
ਮੈਂ ਵੀ ਸਵੇਰੇ ਮੈਂ ਵੀ ਸਵੇਰੇ ਗਈ ਸੀਗੀ, ਆਫਿਸ ਗਈ ਸੀਗੀ ਅੱਜ।
ਹਾਂਜੀ ਹਾਂਜੀ।
ਵੀਡੀਓ ਤਾਂ ਚਲੋ ਆਪਾਂ ਰਹਿਣ ਤਾਂ ਆਪਾਂ ਕਿਹਾ ਚਲੋ ਵੀਡੀਓ ਹਨਾ ਅੱਜ ਰਹਿਣ ਦਿੰਨੇ ਆ।
ਹੂੰ।
ਤੇ ਹੁਣ ਮਨੀ ਨੇ ਚਲ ਜਾਣਾ ਹਨਾ ਡਿਊਟੀ ਤੇ।
ਹਾਂਜੀ।
ਤੇ ਅੱਜ ਸਵੇਰੇ ਤਾਂ ਮੈਂ ਇਹਨਾਂ ਨੂੰ ਮਿਲੀ ਵੀ ਨਹੀਂ ਹਨਾ, ਜਦੋਂ ਇਹ ਡਿਊਟੀ ਤੋਂ ਇਹਨਾਂ ਨੇ ਅਹ ਜਦੋਂ ਘਰ ਆਏ, ਉਹ ਤੋਂ ਪਹਿਲਾਂ ਹੀ ਮੈਂ ਚੱਲ ਜਾਂਦੀ ਆ।
ਹੂੰ। ਮੈਂ ਆਉਣਾ ਵਾ ਉਦੋਂ ਹੀ ਤੁਸੀਂ ਚੱਲ ਜਾਂਦੇ।
ਮੈਂ ਛੇ ਵਜੇ ਪੂਰੇ ਘਰੋਂ ਨਿਕਲ ਜਾਂਦੀ ਆ ਤੇ ਮਨੀ ਹੁੰਦੇ ਹੈਗੇ ਆ ਸਾਢੇ ਸੱਤ ਅੱਠ ਵਜੇ ਹਨਾ।
ਹੂੰ। ਹਾਂ, ਅੱਠ ਕੁ ਵਜੇ।
ਹਾਂਜੀ, ਤੇ ਆਪਾਂ ਫਿਰ ਹੁਣ ਮਿਲੇ ਸੀ, ਹੁਣ ਮਨੀ ਨੇ ਚੱਲ ਜਾਣਾ।
ਹੂੰ। ਤਾਂ ਦੋ ਤਿੰਨ ਘੰਟੇ ਦੀ ਦੋ ਤਿੰਨ ਘੰਟੇ ਦੀ ਮੁਲਾਕਾਤ ਹੋਣੀ, ਫਿਰ ਚੱਲ ਜਾਂਦਾ ਮੈਂ।
ਹੂੰ ਫੇਰ ਹੁਣ ਇਹਨਾਂ ਨੇ ਚੱਲ ਜਾਣਾ ਆ ਤੇ ਬਸ ਹਨਾ।
ਹਮ, ਹਾਂਜੀ।
ਚਲੋ ਫਿਰ ਠੀਕ ਆ ਜੀ ਹਨਾ।
ਹਾਂਜੀ।
ਤੇ ਇਹ ਵੀਡੀਓ ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ, ਮੇਰਾ ਮੈਂ ਸਰਪ੍ਰਾਈਜ਼ ਦਿੱਤਾ ਜਿਹੜਾ ਕਿੱਦਾਂ ਦਾ ਲੱਗਾ।
ਬਿਲਕੁਲ। ਮੇਰਾ Birthday ਕਿੱਦਾਂ ਦਾ ਲੱਗਾ?
ਛੋਟੀ ਜੀ ਕੋਸ਼ਿਸ਼ ਸੀਗੀ, ਕੁਛ ਵੱਡਾ ਤੇ ਨਹੀਂ ਕਰ ਪਾਈ ਹਨਾ, ਅਹ ਛੋਟੀ ਜੀ ਕੋਸ਼ਿਸ਼ ਸੀਗੀ ਮੇਰੀ ਇੱਕ।
ਹਾਂਜੀ।
ਤੇ ਚਲੋ ਠੀਕ ਆ ਜੀ ਫੇਰ, ਚਲੋ ਠੀਕ ਆ ਜੀ ਫੇਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, Bye bye.
ਹਾਂਜੀ, thank you so much. ਹਾਂਜੀ, ਸਤਿ ਸ੍ਰੀ ਅਕਾਲ ਜੀ। Bye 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 ਮੇਰੇ ਵੱਲੋਂ।